ਖਡੂਰ ਸਾਹਿਬ ਦੇ ਵਿੱਚ ਕੌਣ ਉਮੀਦਵਾਰ ਮਾਰੇਗਾ ਬਾਜੀ ਕਿ ਭਾਈ ਅਮਰਿਤਪਾਲ ਸਿੰਘ ਨੂੰ ਵਲਟੋਹਾ ਦੇਣਗੇ ਟੱਕਰ ਦੱਸਦੀ ਹੈ ਕਿ ਅੱਜ ਭਾਈ ਅਮਰਤਪਾਲ ਸਿੰਘ ਦੇ ਪਰਿਵਾਰ ਦੇ ਨਾਲ ਵਿਰਸਾ ਸਿੰਘ ਬਲਟੋਹਾ ਯਾਨੀ ਕਿ ਸ਼੍ਰੋਮਣੀ ਕਾਲੀ ਦਲ ਦੇ ਵੱਲੋਂ ਉਤਾਰੇ ਗਏ ਉਮੀਦਵਾਰ ਦੇ ਵੱਲੋਂ ਮੁਲਾਕਾਤ ਕੀਤੀ ਗਈ ਤੇ ਜਿਸ ਤੋਂ ਬਾਅਦ ਬੰਦੀ ਸਿੰਘਾਂ ਦੇ ਮਸਲੇ ਨੂੰ ਲੈ ਕੇ ਬਲਟੋਹਾ ਦੇ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਸਿੱਖ ਜਥੇਬੰਦੀਆਂ ਮੰਗ ਕਰਦੀਆਂ ਨੇ ਤੇ ਮੈਂ ਸ਼ੁਰੂ ਤੋਂ ਹੀ ਬੰਦੀ ਸਿੰਘਾਂ ਨੂੰ ਲੈ ਕੇ ਰਿਹਾਈ ਦੀ ਗੱਲ ਕੀਤੀ ਸਿੱਖ ਜਥੇਬੰਦੀਆਂ ਦੇ ਹੱਕ ਦੇ ਵਿੱਚ ਹਮੇਸ਼ਾ ਹੀ ਅਕਾਲੀ ਦਲ ਆਈ ਹੈ ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਖੜੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਮੈਨੂੰ ਟਿਕਟ ਦਿੱਤੀ ਗਈ ਹੈ ਤੇ ਮੈਂ ਫਿਰ ਸਿੱਖ ਜਥੇਬੰਦੀਆਂ ਨੂੰ ਲੈ ਕੇ ਆਵਾਜ਼ ਆ ਜਿਹੜੀ ਕਿ ਜ਼ਰੂਰ ਚੱਕਾਗਾ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਵਰਸਾ ਸਿੰਘ ਵਲਟੋਹਾ ਦਾ ਹੋਰ ਕੀ ਕਹਿਣਾ ਹੈ ਆਪਣੇ ਸਿੱਖ ਦੀ ਝੋਲੀ ਦੇ ਵਿੱਚ ਆਪਣੀਆਂ ਬਖਸ਼ਿਸ਼ਾਂ ਤੇ ਵਿੜਿਆਈਆਂ ਦੀ ਦਾਤ ਪਾਈ ਤਾਂ ਕਿ ਤੇਰਾ ਸਿੱਖ ਜਿਹੜਾ ਹੈ ਜਿਸ ਦਰਦ ਨੂੰ ਲੈ ਕੇ ਜਿਸ ਪੀੜਾ ਨੂੰ ਲੈ ਕੇ ਇਸ ਜ਼ਿੰਦਗੀ ਵਿੱਚ ਹੁਣ ਤੱਕ ਪਹੁੰਚਿਆ ਆ ਜਿਹੜਾ ਕੌਮ ਦਾ ਦਰਦ ਆ ਜਿਹੜਾ ਪੰਥ ਦਾ ਦਰਦ ਆ ਜਿਹੜਾ ਸਿੱਖਾਂ ਦਾ ਦਰਦ ਆ ਜਿਹੜਾ ਪੰਜਾਬ ਦਾ ਦਰਦ ਆ ਉਸ ਦਰਦ ਨੂੰ ਜਿਹੜਾ ਆ ਦੇਸ਼ ਦੀ ਪਾਰਲੀਮੈਂਟ ਵਿੱਚ ਮੈਂ ਬੁਲੰਦ ਕਰ ਸਕਦਾ ਸੋ ਸਤਿਗੁਰਾਂ ਦੇ ਹਜ਼ੂਰ ਅੱਜ ਇਹੀ ਅਰਦਾਸ ਬੇਨਤੀ ਕਰਨ ਵਾਸਤੇ ਆਏ ਸੀ ਸਤਿਗੁਰੂ ਬਖਸ਼ਿਸ਼ਾ ਕਰਨ ਵਾਲੇ ਨੇ ਤੇ ਮੇਰਾ ਭਰੋਸਾ ਆ ਅਰ ਸਿੱਖ ਨੂੰ ਭਰੋਸਾ ਹੋਣਾ ਚਾਹੀਦਾ ਹੈ ਕਿ ਉਹ ਸਿੱਖ ਦੀ ਰੂਹ ਤੋਂ ਕੀਤੀ ਹੋਈ ਅਰਦਾਸ ਨੂੰ ਜਿਹੜੇ ਨਿਰਸਵਾਰਥ ਹੋ ਕੋਈ ਨਾ ਤੇ ਮੈਂ ਸਿਆਸੀ ਐ ਤੇ ਨਾ ਮੈਂ ਸਿਆਸਤ ਦਾ ਮਾਰ ਆ ਤੇ ਨਾ ਮੈਂ ਗੰਦੀ ਸਿਆਸਤ ਵਿੱਚ ਵਿਸ਼ਵਾਸ ਰੱਖਦਾ ਹਮੇਸ਼ਾ ਹੀ ਇੱਕ ਪੰਥ ਵਾਸਤੇ ਪੰਜਾਬ ਵਾਸਤੇ ਲੰਮੇ ਸੰਘਰਸ਼ ਵੀ ਕੀਤੇ ਐ ਜੇਲਾਂ ਵੀ ਕੱਟੀਆਂ ਨੇ ਔਰ ਜਦੋਂ ਉਹਨਾਂ ਹਾਲਾਤਾਂ ਵੱਲ ਦੇਖਦੇ ਆਂ ਆਪਣੇ ਆਪ ਤੇ ਵੀ ਮਹਿਸੂਸ ਹੁੰਦਾ ਕਿ ਇਹ ਜ਼ਿੰਦਗੀ ਦੀ ਕਿਹੜੀ ਕਹਾਣੀ ਸੀ ਤੇ ਉਹ ਕਹਾਣੀ ਅੱਜ ਵੀ ਚੱਲ ਰਹੀ ਹੈ ਸਾਡੇ ਬੰਦੀ ਸਿੰਘ ਚਾਹੇ ਮਸਲੇ ਪੰਥ ਦੇ ਪੰਜਾਬ ਦੇ ਹੋਰ ਵੀ ਨੇ ਪਰ ਸਭ ਤੋਂ ਗੰਭੀਰ ਮਸਲਾ ਜਿਹੜੇ 30 34 34 ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਨੇ ਤੇ 29 ਸਾਲ ਤੋਂ ਫਾਂਸੀ ਦੀ ਤਖਤ ਤੇ ਅੱਜ ਵੀ ਸਿੱਖ ਖੜੋਤਾ ਆਇਆ ਇਸ ਸਾਨੂੰ ਹਾਕਮ ਜਿਹੜੇ ਨੇ ਸੁਣ ਦੀ ਥਾਂ ਤੇ ਜਿਹੜਾ ਆ ਅਗਲੇ ਬੰਨੋਂ ਠਿਠ ਕਰਦੇ ਉਹ ਸਿੱਪ ਠਿਠ ਦਾ ਜਵਾਬ ਜਿਹੜਾ ਆ ਉਹ ਗੁਰੂ ਰਾਮ ਦਾ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੀ ਸ਼ਕਤੀ ਦੇ ਨਾਲ ਇਹ ਬਾਬਾ ਜਰਨੈਲ ਸਿੰਘ ਤੇ ਹੋਰ ਸ਼ਹੀਦਾਂ ਦੀ ਆਸ਼ੀਰਵਾਦ ਦੇ ਨਾਲ ਜਿਹੜਾ ਉਹਨਾਂ ਕੋਲ ਹਮੇਸ਼ਾ ਪਿਆਰ ਲੈਂਦੇ ਰਹੇ ਸੀ ਉਹਦੇ ਸਦਕਾ ਜਿਹੜਾ ਆ ਉਹਨਾਂ ਦੀ ਬੋਲਤੀ ਬੰਦ ਕਰਾਂਗੇ ਤੇ ਜਿਹੜੇ ਮਸਲੇ ਨੇ ਉਹ ਹਲਕਾ ਰਾਵਾਂਗੇ ਨਾਲ ਜਿਹੜੇ ਪੰਜਾਬ ਦੇ ਮਸਲੇ ਵੀ ਚਾ ਕਿਸਾਨੀ ਦੇ ਐ ਜਾਂ ਜਿਹੜੀਆਂ ਹੋਰ ਦਿੱਕਤਾਂ ਨੇ ਜਾਂ ਪੰਜਾਬ ਦੇ ਵੱਖ-ਵੱਖ ਵਰਗਾਂ ਦੇ ਨੇ ਔਰ ਜਿਹੜਾ ਪਾਕਿਸਤਾਨ ਦੇ ਨਾਲ ਸਾਡਾ ਸਰਹੱਦ ਤੇ ਵਪਾਰ ਚੱਲਦਾ ਸੀ ਜਿੱਥੋਂ ਮੱਧ ਏਸ਼ੀਆ ਨੂੰ ਅਰਬ ਕੰਟਰੀਜ਼ ਨੂੰ ਵਾਗਾ ਬਾਰਡਰਾਂ 'ਇ ਜਾਂਦਾ ਸੀ ਉਹ ਬੰਦ ਕਰ ਦਿੱਤਾ ਗਿਆ ਸ਼ਰਾਰਤ ਦੇ ਤਹਿਤ ਕਿ ਪੰਜਾਬ ਤਰੱਕੀ ਨਾ ਕਰ ਜੇ ਤਾਂ ਗੁਜਰਾਤ ਬੰਦਰਗਾਹਾਂ ਨੂੰ ਸਭ ਕੁਝ ਬਣਾ ਦਿੱਤਾ ਗਿਆ ਉਸ ਮਸਲੇ ਨੂੰ ਠਾ ਕੇ ਜਾਂ ਉਸ ਮਸਲੇ ਨੂੰ ਠਾਉਣਾ ਤੇ ਹੱਲ ਕਰਾਉਣਾ ਤੇ ਲਾਗੂ ਕਰਾਉਣਾ ਮੇਰੀ ਪ੍ਰਾਇੋਰਟੀ ਹੋਊਗੀ ਬਰਤੋਕ ਆਫਰ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਰਾਤ ਕੀ ਦੀ ਚ ਦੱਸਿਆ ਜਾ ਰਿਹਾ ਕਿ ਬਰਤੋਕ ਨੇ ਬਰਤੋਕ ਦਾ ਐਕਸੀਡੈਂਟ ਹੋ ਗਿਆ ਕੀ ਸਪਸ਼ਟੀਕਰਨ ਲੋਗ ਹੁਣ ਇਹਦੇ ਬਾਰੇ ਕੀ ਕਵਾਂਗੇ ਬਾਤ ਗੁਰੂ ਦੇ ਚਰਨਾਂ ਚ ਝੜੋਤਾ ਹੁਣ ਯਾਰ ਜਿਹੜਾ ਵੀ ਕੋਈ ਇਲੈਕਸ਼ਨ ਲੜਨਾ ਚਾਹੁੰਦਾ ਆ ਲੜੇ ਜੰਮ ਜੰਮ ਕੇ ਲੜੇ ਕਿਸੇ ਨੂੰ ਵੀ ਤਰਾਜ ਕੋਈ ਨਹੀਂ ਹਾਂਜੀ ਵੱਖ-ਵੱਖ ਪਾਰਟੀਆਂ ਦੇ ਨਮੇ ਦੇ ਖੜੋਤੇ ਨੇ ਇਕ ਅੱਧਾ ਕੋਈ ਰਹਿ ਗਿਆ ਉਹ ਵੀ ਆ ਜਾਊਗਾ ਭਾਈ ਅਮਿਤਪਾਲ ਸਿੰਘ ਜੀ ਖੜੋਤੇ ਨੇ ਪਰ ਇਹ ਕੁਛ ਜਿਹੜੇ ਛਰਾਰਤੀ ਪਾਰਟੀਆਂ ਨੇ ਉਹਨਾਂ ਦੇ ਜਿਹੜੇ ਮੀਡੀਆ ਟੀਮਾਂ ਨੇ ਆਈਟੀ ਟੀਮਾਂ ਨੇ ਉਹ ਜਦੋਂ ਦੀ ਮੇਰੀ ਟਿਕਟ ਅਨਾਊਂਸ ਹੋਈ ਉਹਨਾਂ ਦੀ ਚਿਕਾ ਨਹੀਂ ਕਿਨੀਆਂ ਤੇ ਚਲੋ ਉਹਨਾਂ ਦੀ ਮਰਜ਼ੀ ਹੈ ਇਹ ਕਹਿੰਦੇ ਹੁੰਦੇ ਕਿ ਜਿਹਦੇ ਬਾਰੇ ਕੋਈ ਮਾੜੀ ਖ਼ਬਰ ਆਵੇ ਉਹਦੀ ਉਮਰ ਵੱਧਦੀ ਹੈ ਤੇ ਦੂਜੀ ਗੱਲ ਜਿਹੜੀ ਹੈ ਮੈਂ ਅੱਜ ਸਵੇਰੇ ਹੀ ਭਾਈ ਅਮਰਪਾਲ ਸਿੰਘ ਜਿਹਦੇ ਪਰਿਵਾਰ ਨੂੰ ਉਹਨਾਂ ਦੇ ਪਿਤਾ ਜੀ ਨੂੰ ਉਹਨਾਂ ਦੇ ਮਾਤਾ ਜੀ ਨੂੰ ਉਹਨਾਂ ਦੇ ਚਾਚਾ ਜੀ ਨੂੰ ਤੇ ਸਮੁੱਚੇ ਪਰਿਵਾਰ ਨੂੰ ਮੈਂ ਮਿਲ ਕੇ ਆਇਆ ਮੈਂ ਬੇਨਤੀ ਕੀਤੀ ਹੈ ਕਿ ਮੈਂ ਵੀ ਤੁਹਾਡਾ ਆਂ ਤੁਹਾਡੇ ਵਿੱਚੋਂ ਆਂ ਔਰ ਜਿੱਥੇ ਸਾਰੇ ਸਿੱਖ ਪੰਥ ਦੇ ਵਿਸ਼ਵਾਸ ਤੇ ਉੱਥੇ ਤੁਹਾਡੇ ਵਰਗੇ ਪਰਿਵਾਰਾਂ ਦੇ ਵੀ ਭਰੋਸੇ ਤੇ ਵਿਸ਼ਵਾਸ ਤੇ ਤੇ ਸਹਿਯੋਗ ਦੀ ਆਸ ਨਾਲ ਹੀ ਮੈਂ ਪੰਥਕ ਪਾਰਟੀ ਵੱਲੋਂ ਇੱਕ ਪੰਥਕ ਜਜ਼ਬਾ ਰੱਖਣ ਵਾਲਾ ਤੇ ਪੰਥਕ ਚਿਹਰਾ ਚਾਹੇ ਮੇਰੇ ਵਰਗਾ ਕੂੜ ਦਾ ਭਰਿਆ ਕੋਈ ਗਿਰਲਾ ਹੀ ਹੋਊਗਾ ਤੇ ਪਰ ਫਿਰ ਵੀ ਜਿਹੜਾ ਪੰਥਕ ਜਜ਼ਬਾ ਆ ਉਹਦੇ ਕਰਕੇ ਮੈਦਾਨ ਵਿੱਚ ਉਤਾਰਿਆ ਗਿਆ ਹੈ ਕਿ ਤੁਸੀਂ ਵੀ ਸਹਿਯੋਗ ਦਿਓ ਉਨਾਂ ਨੇ ਵੀ ਬੇਨਤੀ ਕਰਕੇ ਆਏ ਆ ਕੁਛ ਅਸੀਂ ਹੋਰ ਵੀ ਆਪਸੀ ਵਿਚਾਰਾਂ ਵਿੱਚ ਕੀਤੀਆਂ ਨੇ ਹਾਂਜੀ ਜਿਨ੍ਹਾਂ ਵਿਚਾਰਾਂ ਦੇ ਵਿੱਚ ਖੁੱਲ ਕੇ ਗੱਲਾਂ ਬਾਤਾਂ ਹੋਈਆਂ ਨੇ ਪਰਿਵਾਰ ਨੇ ਵੀ ਮਾਨ ਦਿੱਤਾ ਆ ਐਵੇਂ ਕਹਿ ਦਈਏ ਪਰਿਵਾਰ ਨੇ ਵੀ ਕਿਸੇ ਤਰ੍ਹਾਂ ਦਾ بڑا ਉਹਨਾਂ ਨੇ ਜਿਸ ਤਰ੍ਹਾਂ ਹੁੰਦਾ ਆ ਸਤਿਕਾਰ ਦਿੱਤਾ ਆ ਪਿਆਰ ਦਿੱਤਾ ਆ ਤੇ ਮੈਂ ਆਸ ਰੱਖਦਾ ਆ ਕਿ ਪੰਥ ਕੇ ਹਿੱਤਾਂ ਨੂੰ ਮੱਦੇ ਨਜ਼ਰ ਰੱਖਦੇ ਹੋਆ ਜਿਹੜਾ ਆ ਆ ਪਰਿਵਾਰ ਜਿਹੜਾ ਜਿਨ੍ਹਾਂ ਨੂੰ ਮੈਂ ਬੇਨਤੀ ਕਰਕੇ ਆਇਆ ਉਹ ਜ਼ਰੂਰ ਵਿਚਾਰ ਕਰਨਗੇ ਬਾਕੀ ਉਹਨਾਂ ਦੀ ਮਰਜ਼ੀ ਹੈ ਉਹਨਾਂ ਜੋ ਕਰਨਾ ਉਹ ਅਖਤਿਆਰ ਰੱਖਦੇ ਨੇ ਪਰ ਮੈਂ ਆਪਣਾ ਫਰਜ਼ ਸਮਝਦਾ ਹੋਇਆ ਉਹਨਾਂ ਨੂੰ ਨਿਮਰਤਾ ਨਾਲ ਬੇਨਤੀ ਕਰਕੇ ਆਇਆ ਤੇ ਕੁਝ ਉਹਨਾਂ ਨਾਲ ਵਿਚਾਰ ਸਾਂਝੇ ਕਰ